ਮਰਦਾਬਾਦ ਮਰਦਾਬਾਦ ਮੁਜਿੰਦਰਾ ਹਸਪੀਟਲ ਮਰਦਾਬਾਦ ਮਰਦਾਬਾਦ ਕਹਾਣੀ ਇਹ ਸਿਰਫ 4-5 ਲੇਡੀਆਂ ਜਿਹੜੀਆਂ ਉੱਪਰ ਚੁੰਦੀਆਂ ਆਪਣੇ ਆਪ ਨੂੰ ਪੋਲੀਟਿਸ਼ੀਅਨਸ ਕਹਿੰਦੀਆਂ ਪੇਸ਼ੈਂਟ ਲੋ ਤੁਸੀਂ ਜਬੜ ਤੱਕ ਐਡਮਿਟ ਕਰਦੇ 8-9 ਮਹੀਨੇ ਇਹ ਵੀਡੀਓ ਹੈ ਜਿਹਦਾ ਓਪੇਰੇ ਦੀ ਵੀਡੀਓ ਮੈਂ ਕਿਹਾ ਪੇਸ਼ੈਂਟ ਸਾਡੇ ਕੋਲ ਆਈ ਹੈ ਤੁਸੀਂ ਪੇਸ਼ੈਂਟ ਦੀ ਵਾਕ ਦੇਖ ਸਕਦੇ ਹੋ ਨਾਰਮਲ ਬਿਲਕੁਲ ਨਾਰਮਲ ਕੋਈ ਕੰਪਲਿਕੀਸ਼ਨ ਨਹੀਂ ਡਿਲੀਵਰੀ ਚ ਅਸੀਂ ਨਹੀਂ ਕਹਿੰਦੇ ਕਿ ਆਹ ਨੂੰ ਕੋਈ ਪ੍ਰੋਬਲਮ ਆਈ ਸੀ ਕੁਛ ਨਹੀਂ

तीन दिन तक मैं सुबह शाम पेशेंट का राउंड करती तो हूँ मतलब बेबी को बर्थ इंजरी हुई है अगर पोस्टमार्टम में बर्थ इंजरी आती है तो तो हम कल्प्रेट है पर तीन मिनट में डिलीवरी हो गई बच्चा फंसने के लिए कुछ टाइम तो चाहिए वीडियो है बट इसमें बच्चे के वाइटल्स वगैरह सारे हैं ये जो पेशेंट आ रहे हैं नहीं ਕੀ ਕਰਊਗਾ ਤੇ ਉਹ ਟੀਗਾ ਕੀ ਕਹਿੰਦੇ ਲਗਾਤਾ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਬਾਟਰ ਬ੍ਰੇਕ ਆਪੇ ਬ੍ਰੇਕ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਟੀਕੇ ਲਗਾ ਲਗਾ ਕੇ ਲਗਾ ਲਗਾ ਕੇ ਆਪਣੇ ਬੱਚੋ ਦੇ ਫਲੇਵਰ ਪੇਨ ਸਟਾਰਟ ਕੀਤੇ ਉਸ ਤੋਂ ਬਾਅਦ ਇਹਨਾਂ ਨੇ ਕਰਦੇ ਕਰਾਂਦੇ ਇੱਕ ਵੇਲੇ ਜਿੰਦਗੀ ਕਰੀ ਉਹ ਵੀ ਇਹਨਾਂ ਅੰਦਰ ਸਟਾਫ ਨੇ ਕਰੀ ਉਹ ਵੀ ਸੰਜਾ ਪਾਪਾ ਕੇ ਬੇਬੀ ਵਿੱਚ ਇਹਨਾਂ ਨੇ ਬਾਹਰ ਜਿੰਨਾ ਬੇਬੀ ਦੀ ਸਵੇਲਿੰਗ ਆਈ ਤੇ ਹੁਣ ਬੇਬੀ ਹੈ ਨਹੀਂ ਇਸ ਟਾਈਮ ਮੈਂ ਕਿਹੜਾ ਮੰਨ ਇਥੋਂ ਰੈਫਰ ਕਰਾ ਕੇ ਮੈਂ ਵੀ ਚੰਡੀਗੜ੍ਹ ਹਸਪੀਟਲ ਲੈ ਕੇ ਗਏ ਸੀਗੇ ਤੇ ਉਹ ਜਿੰਦਗੀ ਦਾ ਫੈਸਲਾ ਹੋ ਗਿਆ ਤੇ ਉਹਦੇ ਬਾਰੇ ਕੀ ਮੰਗਿਆ ਉਹ ਤੁਹਾਡੀ ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜਾ ਇੰਨਾ ਕਰਕੇ ਹੋਇਆ ਨਰਸ ਸਟਾਫ ਕਰਕੇ ਹੋਇਆ ਜਿਹਨੇ ਬੇਬੀ ਧੱਕੇ ਨਾਲ ਖਿੱਚਿਆ ਜਿਸ ਨੂੰ ਸਵੇਲਿੰਗ ਆਈ ਬੇਬੀ ਦੇ ਸਿਰ ਤੇ ਜਿਹੜਾ ਇੰਜੈਕਸ਼ਨ ਲਾਇਆ ਉਹ ਕਦ ਲਾਇਆ ਦਾ ਉਹ ਸਾਨੂੰ ਪਤਾ ਨਹੀਂ ਇਹਨਾਂ ਨੇ ਕਾਦਾ ਲਗਾਇਆ ਬਸ ਆਹ ਤੇ ਮੰਗਾ ਦੇ ਉਹ ਵੀ ਸਾਡੇ ਸਾਹਮਣੇ ਹੀ ਲਗਾਇਆ ਹੈਗਾ ਇਹਨਾਂ ਨੇ ਇੰਜੈਕਸ਼ਨ ਨਾ ਸਾਨੂੰ ਦੱਸਿਆ ਵੀ ਅਸੀਂ ਇੰਜੈਕਸ਼ਨ ਨਾ ਲੱਗੇ ਨਹੀਂ ਲਾਣ ਲੱਗੇ ਇਹਨਾਂ ਨੇ ਆਪਣੇ ਆਪ ਲਾਇਆ ਪਤਾ ਵੀ ਨਹੀਂ ਲਾਇਆ ਇਹਨਾਂ ਨੇ ਇੰਜੈਕਸ਼ਨ ਲਾਣ ਲੱਗਾ ਕਿ ਬੇਬੀ ਨੂੰ ਲਗਾ ਲਗਾ ਕੇ ਲਗਾ ਲਗਾ ਕੇ ਇਨਫੈਕਸ਼ਨ ਹੋ ਗਈ ਸੀ ਕਿ ਬੇਬੀ ਨੂੰ ਜਿਹਨਾਂ ਬੇਬੀ ਦੇ ਵੀ ਹੱਥ ਪੈਰ ਵੀ ਨੀਲੇ ਪੈ ਗਏ ਸੀ ਉਹ ਜੀ ਡੈਥ ਹੋਈ ਹੈ ਡਾਕਟਰ ਦਾ ਕੀ ਕਹਿਣਾ ਉਹ ਬਲੇ ਡਾਕਟਰ ਕਹਿੰਦਾ ਇਨਫੈਕਸ਼ਨ ਹੋ ਗਈ ਸੀ ਕਿ ਜਿਆਦਾ ਉਹਦੇ ਕਰਕੇ ਡੈਥ ਹੋਈ ਹੈ ਬੇਬੀ ਨੂੰ ਆਹ ਜੀ ਰਾਨਾ ਉਹ ਵੀ ਤੇ ਇਹਨਾਂ ਲਾਉਣ ਨੇ ਨੇ ਮਨਾਈ ਕਿ ਤਰ੍ਹਾਂ ਸਾ ਸੱਤੀਆਂ ਪੀ ਦੋਸਤਾਂ ਨੂੰ ਜਿਹੜੇ ਬੇਬੀ ਵਾਲੇ ਮੇਰੀ ਕਲਿਕ ਮਰੇ ਜੀ ਜਿਆਦੇ ਦੇ ਵਿੱਚ ਪਹਿਲਾਂ ਸਾ ਸੱਤੀਆਂ ਪਈਆਂ ਮੈਂ ਠਾਲਿਆ ਮੈਂ ਫੜਾ ਫੜਾ ਨਾ ਉੱਠਦੇ ਉਹ ਤਾਂ ਮੈਡਮ ਵੀ ਆਈ ਨਹੀਂ ਅੱਗੇ ਜਦੋਂ ਆਪ ਐਸੀ ਕਿਆ ਵੀ ਮੈਡਮ ਫੋਨ ਕਰਾ ਬੁਲਾ ਰੋ ਫੜਾ ਫੜਾ ਜੀ ਮਤਲਬ ਬੱਚਾ ਉਸ ਘਰ ਆ ਫੇਰੇ ਜੀ ਆਪਣੇ ਜੇ ਨਹੀਂ ਤੇ ਇਹਨੇ ਨੇ मैडम आज 10 मिनट ते ਬਾਅਦ ਆ ਜਦੋਂ ਬੇਬੀ ਹੋ ਗਿਆ ਨਾ ਠੱਗਾਂ ਵਰਕੇ ਬੱਚਾ ਸਖੰਦੇਣਾ ਕਰਿਆ ਸੰ ਦਿਖਾਇਆ ਨਹੀਂ ਬੱਚਾ ਇਹਨਾਂ ਦਾ ਬਿਲਕੁਲ ਵੀ ਫੜਵੜ ਨੀ ਨਿੱਪੋਰੇ ਵਿੱਚ ਹੀ ਲੇਵੇ ਰਾਤ ਨੂੰ ਬੱਚਾ ਆ ਰਾਤ ਨੂੰ ਵੀ ਕਰਾਉਣ ਦੇ ਕੋਈ ਨਾਟਕਾਂ ਵੀ ਤੁਹਾਨੂੰ ਵੇਟ ਕਰ ਲਓ ਦੱਸੋ ਜੀ ਸਭ 10:00 ਤੋਂ 2:00 ਤੱਕ ਸਿਆਟ ਕਰਨਾ ਵੀ ਆਏ ਪਰ ਉਹਨਾਂ ਬੱਚੇ ਨੂੰ ਮੈਨੂੰ ਨਵਾਂ ਟੀਕਾ ਲਾਉਣਾ ਪੈਣਾ ਜੀ ਮਾਨੂੰ ਲੈ ਕੇ ਟੋਪੜਾ ਬਾਲੋ ਟਿਕਟ ਲੈ ਕੇ ਦਿੱਤਾ ਕਹਿੰਦਾ ਚਲੋ ਕੋਈ ਗੱਲ ਨਹੀਂ ਤੁਸੀਂ ਟਿਕਟ ਲਾ ਦਿਓ ਮੈਂ ਸਵੇਰੇ ਤੁਹਾਨੂੰ ਪੇਮੈਂਟ ਕਰ ਦੂੰਗਾ ਪਰ ਅੱਜ ਤਾਂ ਮੈਂ ਹੈ ਨਹੀਂ ਮੈਂ ਕਰੇਪ ਹੁੰਦਾ ਮੈਂ ਯਾਰ ਯਾਰ ਬੰਦਾ ਹੈ ਕੋਈ ਗੱਲ ਨਹੀਂ ਤੁਸੀਂ 9 9 ਟਾਈਮ ਦੇਦਾ 9 ਵੇ ਟਿਕਟ ਲਾ ਲਿਓ ਟਿਕਟ ਲਾ ਤੋ ਬਾਅਦ ਇਹਨਾਂ ਨੇ ਇੰਨਾ ਬਰਾਲ ਕਰਦਾ ਕੁੜੀ ਦਾ ਇਹੋ ਕਰਕੇ ਟਿਕਟ ਲਵਾ ਵੀ ਲਿਆ ਥੋੜਾ ਜਿਆਦਾ ਨਹੀਂ ਵੀ ਇਹ ਕੁੜੀ ਇਹਨਾਂ ਨਾਲ ਆਪ ਖਾਦੇ ਨੇ ਇੱਥੇ ਪਿਛਲੇ ਬੱਚਾ ਬੀਬੀ ਆਫ ਪ੍ਰਿਯੰਕਾ ਕਰਕੇ ਸੀਗਾ ਇਹ ਸਾਡੇ ਕੋਲ 2 ਦਿਨ ਪਹਿਲਾਂ ਆਏ ਸੀਗੇ ਉਹ ਇਹਦੇ ਅਟੈਂਡੈਂਟ ਸਾਡੇ ਕੋਲ ਪਹਿਲਾਂ ਆ ਕੇ ਗੱਲ ਕਰਕੇ ਗਏ ਸੀਗੇ ਵੀ ਅਸੀਂ ਬੱਚਾ ਸ਼ਿਫਟ ਕਰਨਾ ਚਾਹੁੰਦੇ ਹਾਂ ਤੇ 2 ਦਿਨ ਪਹਿਲਾਂ ਸਾਡੇ ਕੋਲ ਲੈ ਕੇ ਆਏ ਸੀਗੇ ਬੱਚੇ ਨੂੰ ਤੇ ਬੱਚਾ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨਸ ਈਰ ਬੇਸਿਕਲੀ ਇਹਦਾ ਡਿਲੀਵਰੀ ਦੇ ਟਾਈਮ ਕੋਈ ਪ੍ਰੋਬਲਮ ਹੋਈ ਬੱਚੇ ਨੂੰ ਉਸ ਤੋਂ ਬਾਅਦ ਦੇ ਵਿੱਚ ਬੱਚਾ ਰੋਇਆ ਨਹੀਂ ਫਿਰ ਬੱਚੇ ਨੂੰ ਵੈਂਟੀਲੇਟਰ ਤੇ ਲਾਉਣਾ ਪਿਆ ਇਹ ਜਿਹੜਾ ਕੋਈ ਪ੍ਰਾਈਵੇਟ ਹਸਪੀਟਲ ਲੋਕਲ ਆ ਉੱਥੇ ਹੀ ਇਲਾਜ ਚੱਲ ਰਿਹਾ ਸੀਗਾ ਵਿਜੇਂਦਰ ਹਸਪੀਟਲ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਉੱਥੇ ਦੌਰੇ ਬਹੁਤ ਜ਼ਿਆਦਾ ਪੈ ਰਹੇ ਸੀ ਬੱਚੇ ਨੂੰ ਜਾਂ ਬੱਚੇ ਨੂੰ ਬਹੁਤ ਪ੍ਰੋਬਲਮ ਆ ਰਹੀ ਸੀ ਫਿਰ ਅਸੀਂ ਆਪ ਗੋਲ ਸ਼ਿਫਟ ਕੀਤਾ ਬੱਚੇ ਦੀ ਹਾਲਤ ਕਾਫੀ ਨਾਜ਼ੁਕ ਸੀਗੀ ਸ਼ੁਰੂ ਤੀ ਦੇਵਾਂਤ ਵੀ ਬਹੁਤ ਤਨਾਅਕ ਚੱਲ ਰਹੀ ਸੀਗੀ ਪੇਰੈਂਟਸ ਨੂੰ ਵੀ ਅਸੀਂ ਦੱਸਤਾ ਉਹ ਵੀ ਦੇਖ ਰਹੇ ਸੀਗੇ ਉਹਨਾਂ ਨੂੰ ਕੋਆਪਰੇਟ ਕੀਤਾ ਉਹਨਾਂ ਨੇ ਵੀ ਦੇਖਿਆ ਬੱਚੇ ਨੂੰ ਕਿ ਦਿੱਕਤ ਬਹੁਤ ਜ਼ਿਆਦਾ ਹੈ ਦੌਰੇ ਬੱਚੇ ਤੇ ਬਿਲਕੁਲ ਕੰਟਰੋਲ 'ਚ ਨਹੀਂ ਆ ਰਹੇ ਸੀਗੇ ਸੋ ਇਹ ਕਈ ਵਾਰੀ ਜਨਮ ਦੇ ਟਾਈਮ ਤੇ ਆਕਸੀਜਨ ਨਹੀਂ ਮਿਲੀ ਬੱਚੇ ਨੂੰ ਜਾਂ ਫਿਰ ਬੱਚੇ ਨੂੰ ਕੀ ਉਹ ਵੀ ਪ੍ਰੋਬਲਮ ਸੀਗੀ ਉਸ ਤੋਂ ਬਾਅਦ ਹੀ ਇਹੇ ਦਿੱਕਤਾਂ ਸ਼ੁਰੂ ਹੋਈਆਂ ਆ ਆਕਸੀਜਨ ਨਾ ਮਿਲਣ ਕਰਕੇ ਜਾਂ ਦੌਰੇ ਉਹ ਜਿਆਦਾ ਪੈਨ ਕਰਕੇ ਬੱਚੇ ਨੂੰ ਜਿਹੜਾ ਆ ਉਹਨੂੰ ਫਿਰ ਮਸ਼ੀਨ ਤੇ ਲਾਉਣਾ ਪਿਆ ਕੱਲ ਦੁਪਹਿਰ ਤੋਂ ਬਾਅਦ ਬੱਚੇ ਦੇ ਬਹੁਤ ਮਤਲਬ ਕਿ ਅਨ ਕੰਟਰੋਲੇਬਲ ਦੌਰੇ ਚੱਲ ਰਹੇ ਸੀ ਅਸੀਂ ਬੈਸਟ ਟੂ ਵੈਸਟ ਮੈਡੀਸਿਨਸ ਵੀ ਚਲਾਈਆਂ ਬੱਚੇ ਦੀ ਬਟ ਉਹ ਦੌਰੇ ਕੰਟਰੋਲ 'ਚ ਨਹੀਂ ਆਏ ਸੋ ਉਹਦੇ ਕਰਕੇ ਜਿਹੜੀ ਉਹਦੀ ਹਾਰਟ ਬੀਟ ਬੱਚੇ ਦੀ ਦਿਲ ਦੀ ਧੜਕਣ ਉਹ ਡਾਊਨ ਜਾਂਦੀ ਗਈ ਤੇ ਫਿਰ ਦੇਰ ਰਾਤ ਨੂੰ ਬੱਚਾ ਜਿਹੜਾ ਅਨਫੋਰਚ ਉਹ ਐਕਚੁਅਲੀ ਟੀਕਾ ਜਿਹੜਾ ਹੁੰਦਾ ਉਹ ਬੇਸਿਕਲੀ ਹੁੰਦਾ ਹੈ ਕਿ ਲੰਗਸ ਨੂੰ ਸਰਫੈਕਟੈਂਟ ਕਹਿੰਦੇ ਆਪਾਂ ਉਹਨੂੰ ਉਹ ਬੇਸਿਕਲੀ ਜਿਹੜੇ ਬੱਚੇ ਪ੍ਰੀਮੈਚੁਰ ਹੁੰਦੇ ਆ ਉਹਨਾਂ ਨੂੰ ਸਾਨੂੰ ਲਾਉਣਾ ਪੈਂਦਾ ਉਹ ਟੀਕਾ ਉਹ ਅਸੀਂ ਲੰਗਸ ਦੇ ਵਿੱਚ ਹੀ ਲਗਾਈਦਾ ਟੀਕਾ ਉਹ ਤੇ ਉਹ ਟੀਕਾ ਜਿਹੜਾ ਆ ਉਹ ਜਿਹੜੇ ਬੱਚਿਆਂ ਨੂੰ ਡਿਲੀਵਰੀ ਤੋਂ ਬਾਅਦ ਸਾਹਾਂ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਉਹਨਾਂ ਦੇ ਲਗਾਉਣਾ ਪੈਂਦਾ ਜਿਹਨਾਂ ਬੱਚਿਆਂ ਦਾ weight ਬਹੁਤ ਜ਼ਿਆਦਾ ਘੱਟ ਹੋਵੇ ਉਹਨਾਂ ਨੂੰ ਲਗਾਈ ਤਾਂ ਆਪਾਂ ਇੰਜੈਕਸ਼ਨ ਤੇ ਅਸੀਂ ਵੀ ਇੱਥੇ ਲਗਾਉਣੀ ਇੰਜੈਕਸ਼ਨ ਬਟ ਉਹਨਾਂ ਦਾ ਜਿਹੜੇ ਇਹਦੇ ਪੇਰੀਐਂਟਸ ਦਾ ਕਹਿਣਾ ਸੀਗਾ ਵੀ ਸਾਨੂੰ ਉਹਨਾਂ ਨੇ ਰੇਟ ਜਿਹੜਾ 36000 ਕੋਟ ਕੀਤਾ ਬਟ ਆਈਡਲੀ ਜਿਹੜਾ ਉਹਦਾ ਰੇਟ ਜਿਹੜਾ ਉਹ 11ਵੇਂ ਤੋਂ 12ਵੇਂ ਕੇ ਸਰ ਦੇ ਆਊਂਡ ਉਹਦਾ ਰੇਟ ਹੈ ਜਿਹੜਾ ਇੰਜੈਕਸ਼ਨ ਉਹਦਾ ਪ੍ਰਿੰਟ ਪ੍ਰਾਈਸ ਹੀ ਹੈਗੇ 12 ਸਰ ਦਾ ਦੇਖੋ ਪੇਸ਼ੈਂਟ ਲੇਬਰ ਪੇਨਸ ਸੀ ਆਸੀ ਸਾਡੇ ਕੋਲ ਔਰ ਪ੍ਰੀਟਰਮ ਸੀ ਪੇਸ਼ੈਂਟ ਨੂੰ ਸਭ ਐਕਸਪਲੇਨ ਕਰ ਦਿੱਤਾ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ ਬੰਦਿਆਂ ਸਾਰੀਆਂ ਮੈਡੀਸਿਨਸ ਦਿੱਤੀਆਂ ਗਈਆਂ ਪੇਸ਼ੈਂਟ ਦੀ ਤੇਰਾਂ ਡਿਲੀਵਰੀ ਹੋਈ ਤਕਰੀਬਨ ਪੌਣੇ ਦੇ ਆਸ-ਪਾਸ ਪੇਸ਼ੈਂਟ ਦੀ ਜਨਮ ਹੋਈ ਸਟਾਫ ਪੇਸ਼ ਨੂੰ ਲੇਬਰ ਰੂਮ ਲੈ ਕੇ ਗਿਆ ਨਾਲ ਦੇ ਨਾਲ ਨਿੱਕੂ ਸਟਾਫ ਨਿੱਕੂ ਡਾਕਟਰ ਪੀਡੀਆਟ੍ਰੀਸ਼ੀਨ ਸਾਡੇ ਔਰ ਮੈਂ ਅਸੀਂ ਤਿੰਨੋਂ ਇਮੀਡੀਏਟਲੀ ਉੱਥੇ ਪਹੁੰਚੇ ਪੇਸ਼ੈਂਟ ਦੀ ਡਿਲੀਵਰੀ ਮੈਂ ਆਪ ਕਰਾਈ ਹੈ ਬਿਲਕੁਲ ਐਫਰਟਲੈਸ ਡਿਲੀਵਰੀ ਹੋ ਗਈ 2-3 ਮਿੰਟ ਦੇ ਅੰਦਰ-ਅੰਦਰ ਤਾਂ ਡਿਲੀਵਰੀ ਹੋ ਕੇ ਬੱਚਾ ਵੀ ਨਿੱਕੂ ਚ ਚਲਾ ਗਿਆ ਔਰ ਕੋਈ ਫੋਰਸੈਪਸ ਨਹੀਂ ਲੱਗੇ ਕੋਈ ਇਨਸਟਰੂਮੈਂਟਲ ਡਿਲੀਵਰੀ ਨਹੀਂ ਸੀ ਐਨੀ ਅਫਰਟਲੈਸ ਡਿਲੀਵਰੀ ਸੀ ਕਿ 2 ਸੈਂਟੀਮੀਟਰ ਤੋਂ ਵੀ ਛੋਟੀ ਐਪੀਜ਼ੀਓਟਮੀ ਜਿਹੜਾ ਨੀਚੇ ਟਾਂਕੇ ਹੁੰਦੇ ਆ ਪੇਸ਼ੈਂਟ ਨੂੰ ਦਿੱਤੇ ਗਏ ਔਰ ਐਨੀ ਇਮੀਡੀਏਟਲੀ ਡਿਲੀਵਰੀ ਹੋ ਗਈ ਸਮੂਥ ਡਿਲੀਵਰੀ ਜਿਹਨੂੰ ਕਿਹਾ ਜਾ ਸਕਦਾ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ ਉਸ ਤੋਂ ਬਾਅਦ ਪ੍ਰੀਟਰਮ ਬੱਚਾ ਸੀ ਸਾਡੇ ਪੀਡੀਆਟ੍ਰਿਸ਼ਨ ਨੇ ਇਮੀਡੀਏਟਲੀ ਬੇਬੀ ਹੈਂਡਓਵਰ ਲਿਆ ਔਰ ਪੇਸ਼ੈਂਟ ਨੂੰ ਨਾਲ ਦੀ ਨਾਲ ਬੱਚੇ ਨੂੰ ਆਕਸੀਜਨ ਦਿੱਤੀ ਗਈ ਬੱਚਾ ਵੈਂਟੀਲੇਟਰ ਤੇ ਪਾਇਆ ਗਿਆ ਬੰਦੇ ਸਾਰੇ ਇੰਜੈਕਸ਼ਨ ਦਿੱਤੇ ਗਏ ਔਰ ਬੱਚਾ ਬਹੁਤ ਇੰਪਰੂਵ ਕਰ ਗਿਆ ਸੀ 80% ਬੇਬੀ ਜਿਹੜਾ ਸੀ ਉਹ ਇੰਪਰੂਵਮੈਂਟ ਸੀ ਉਹਦੇ ਚ ਜਦ ਉਹ ਜ਼ਬਰਦਸਤੀ ਲਾਮਾ ਲੈ ਕੇ ਗਏ ਅਗੇਂਸਟ ਮੈਡੀਕਲ ਐਡਵਾਈਸ ਉਹ ਸਾਡੇ ਕੋਲ ਲੈ ਕੇ ਗਏ ਛੋਟੇ ਹਸ ਚੰਡੀਗੜ੍ਹ ਹਸਪੀਟਲ ਚ ਜਿੱਦੇ ਕੋਲ ਕੀ ਸਾਡੇ ਨਾਲ ਉਹ ਕੱਟ ਫੈਸਿਲਿਟੀਜ਼ ਸ਼ਾਇਦ ਹੁੰਦੀਆ ਅਸੀਂ ਇੱਕ ਦਿਨ ਚ ਬੇਬੀ ਇੰਨਾ ਇੰਪਰੂਵ ਕਰ ਦਿੱਤਾ ਤੇ 5 ਦਿਨ ਤੱਕ ਉਹ ਬੱਚੇ ਨੂੰ 5 ਦਿਨ ਰੱਖ ਕੇ ਬੱਚਾ ਇਨ ਇੱਕ ਬੈਡ ਕੰਡੀਸ਼ਨ ਚ ਕਿਵੇਂ ਚਲਾ ਗਿਆ ਔਰ ਬੱਚੇ ਦੀ ਸਾਡੇ ਕੋਲ ਇਨਫੈਕਸ਼ਨ ਦੇ ਟੈਸਟ ਬਿਲਕੁਲ ਨੈਗੇਟਿਵ ਆਈ ਸੀ ਔਰ ਬੱਚੇ ਨੂੰ ਕੋਈ ਬਰਥ ਇੰਜਰੀ ਨਹੀਂ ਸੀ ਹਨਾ ਕਹਿ ਰਹੇ ਕਿ ਚਿਮਟੇ ਲਗਾਏ ਜਾਂ ਜੋ ਵੀ ਲਗਾਇਆ ਚਿਕੰਜਾ ਲਗਾਇਆ ਤੋਂ ਪੇਸ਼ੈਂ जिसको चिमटे लगाए जाते हैं उसकी बर्थ केनाल ऐसी होती है क्या जिसको दो सेंटीमीटर से भी छोटी है बिजटमी हूँ और बच्चे को बर्थ इंजरी के मार्क्स होने चाहिए अगर पोस्टमार्टम में ये सब आता है तो ठीक है हम कल्परिक है अगर ये सब नहीं आता बच्चे का कॉज ऑफ डेथ कुछ और होता है तो क्या इसका मतलब जो हमारे हॉस्पिटल के सामने धरने लगाए गए वो सिर्फ हमारा नाम खराब करने के लिए लगाए गए जो हमने इतनी मुश्किल से अपनी रेपुटेशन हार्ड अर्न रेपुटेशन हार्ड अर्न फेथ ऑफ पेशेंट हमने लिया है चूंकि एक डॉक्टर के लिए बहुत मुश्किल है अपना सारा पर्सनल लाइफ त्याग कर वो ये सब करता है एक ऑप्स की प्रैक्टिस करना बहुत मुश्किल है क्योंकि ये बिल्कुल एमरजेंसी कंडीशन है किसी भी वक्त आपको कॉल आए ना तो आप अपना वॉशरूम जाना तक रोक कर पेशेंट के लिए जाते हो इतना हार्ड एंड हमने नाम कमाया और इन्होंने बिना किसी फैक्ट के इतने सारे इल्ज़ाम लगा दिए अगर इसका रीज़न बर्थ इंजरी नहीं आती है तो क्या उस हॉस्पिटल के खिलाफ ये धरने लगाते हैं क्योंकि अगर इनको बच्चे की मौत से ही सदमा है बच्चे की मौत से इनको कोई सदमा नहीं है पाँच दिन बाद ना तो किसी और हॉस्पिटल के खिलाफ केस होगा ना कहीं और धरने लगेंगे धरने सिर्फ हमारे अगेंस्ट लगने थे क्योंकि उनको पर्सनल हमारे से ही प्रॉब्लम है और सिर्फ यही इनका मोटिव है हमारा नाम और रेपटेशन को खराब करना ये चार पांच लेडीज हैं। ਜਿਹੜੀਆਂ ਆਪਣੇ ਆਪ ਨੂੰ ਪੋਲੀਟਿਸ਼ੀਅਨਸ ਕਹਿੰਦੀਆਂ ਐ ਸੋਸ਼ਲ ਵਰਕਰ ਕਹਿੰਦੀਆਂ ਇਹ ਪੂਰੇ ਰੋਪੜ ਨੂੰ ਵੀ ਪਰੇਸ਼ਾਨ ਕਰਦੀਆਂ ਇਹਨਾਂ ਨੇ ਜ਼ਬਰਦਸਤੀ ਹਸਪੀਟਲ ਦੇ ਸਾਹਮਣੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ 'ਤੇ ਜਾ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ 'ਤੇ ਸਾਡੇ ਖਿਲਾਫ ਨੈਗੇਟਿਵ ਕਮੈਂਟ ਕੀਤੇ ਜੋ ਅਸੀਂ 10 ਸਾਲਾਂ 'ਚ ਇਮੇਜ ਆਪਣੇ ਬਣਾਈ ਸੀਗੀ ਡਾਕਟਰ ਕੰਚਨ ਦੀ ਆ ਮੇਰੀ ਅਸੀਂ ਪੀਜੀਬੀ ਕੰਮ ਕੀਤਾ ਅਸੀਂ ਸਿਵਲ ਹਸਪੀਟਲ ਵੀ ਕੰਮ ਕੀਤਾ ਅਸੀਂ ਇੱਕ ਪ੍ਰਾਈਵੇਟ ਹਸਪੀਟਲ ਵੀ ਚਲਾ ਰਹੇ ਹਾਂ ਸਭ ਤੋਂ ਚੀਪਸਟ ਐਂਡ ਬੈਸਟ ਹਸਪੀਟਲ ਹੈ ਤੁਸੀਂ ਕਦੇ ਵੀ ਗੂਗਲ ਕਰਕੇ ਦੇਖ ਸਕਦੇ ਹਸਪੀਟਲ ਦੇ ਸਾਹਮਣੇ ਆ ਕੇ ਇਹ ਰੱਕਸ ਕੀਤਾ ਹਸਪੀਟਲ ਦੇ ਅੰਦਰ ਕੀਤਾ ਪ੍ਰੋਪਰਟੀ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਮਰੀਜ਼ ਨੂੰ 扑ੜਕਾਇਆ ਬਾਕੀ ਜਿਹੜੇ ਮਰੀਜ਼ ਸੀ ਉਹਨਾਂ ਨੂੰ ਪਰੇਸ਼ਾਨ ਕੀਤਾ ਉਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਇਹਨਾਂ ਦੇ ਖਿਲਾਫ ਕੋਰਟ ਚ ਗਏ ਇਹਨਾਂ ਦੇ ਪਰਮਾਨ ਆਣੀ ਤੇ 50 ਲੱਖ ਦਾ ਕੇਸ ਕੀਤਾ ਜਿਹੜੇ ਦੇਖੋ ਮੈਨੂੰ ਜੋ ਲੱਗਦਾ ਇਸ ਚ ਨਾ ਕੋਈ ਬਹੁਤ ਵੱਡੀ ਕਨਸਪੀਰੇਸੀ ਹੈ ਜਾਂ ਤਾਂ ਕੋਈ ਸਾਡਾ ਕੰਪੀਟੀਟਰ ਹਸਪੀਟਲ ਇਸ चीज ਨੂੰ ਫਲਾਂ ਦੀ ਕੋਸ਼ਿਸ਼ ਕਰ ਰਿਹਾ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਇਹ ਲੇਡੀਆਂ ਆਪਣੀ ਪੋਲਿਟਿਕਸ ਨੂੰ ਚਮਕਾਉਣ ਵਾਸਤੇ ਆਪਣੀ ਪੋਲਿਟਿਕਸ ਨੂੰ ਹਾਈਪ ਕਰਨ ਵਾਸਤੇ ਸੋਸ਼ਲ ਮੀਡੀਆ 'ਚ ਆਨਾ ਚਾਹੁੰਦੇ ਆਂ ਪ੍ਰੈਸ 'ਚ ਆਨਾ ਚਾਹੁੰਦੇ ਆਂ ਇਹ ਦੋ ਤਿੰਨ ਰੀਜ਼ਨ ਹੋ ਸਕਦੇ ਆਂ ਜਿਹਦੇ ਕਰਕੇ ਇਹਨਾਂ ਨੇ ਜ਼ਬਰਦਸਤੀ ਹਸਪੀਟਲ ਦੇ ਸਾਹਮਣੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਸਾਰਾ ਕਰਾਇਆ ਧਰਿਆ ਇਹਨਾਂ ਸਿਰਫ 3-4 ਲੇਡੀਆਂ ਦਾ ਹੀ ਹੈ ਇਹਨਾਂ ਨੇ ਮਰੀਜ਼ ਨੂੰ ਵੀ ਭੜਕਾਇਆ ਮਰੀਜ਼ ਨੂੰ ਵੀ ਆਪਣੇ ਨਾਲ ਰਲਾ ਲਿਆ ਪਤਾ ਨਹੀਂ ਕਿਸ ਨੇ ਕੈਂਪੇ ਕਰ ਰਹੇ ਨੇ ਪੈਸੇ ਖਾ ਕੇ ਕਰ ਰਹੇ ਇਹਨਾਂ ਨੇ ਸਾਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਹਸਪੀਟਲ ਵੀ ਤੋੜ-ਫੋੜ ਦੀ ਕੋਸ਼ਿਸ਼ ਕੀਤੀ ਹੈ ਇਹ ਸਭ ਕਰਾਇਤਰਾ ਹੈ ਇਹਨਾਂ ਦਾ ਹੀ ਜਿਹੜਾ ਸੀਐਮਓ ਜਿਹੜਾ ਰੂਪਨਗਰ ਹੈ ਉਹਨਾਂ ਨੂੰ ਇੱਕ ਅਪਲੀਕੇਸ਼ਨ ਮਿਲ ਕਰ ਦਿੱਤੀ ਹੈ ਕਿ ਇਹਦੇ ਚ ਉਹ ਆਪਣੀ ਜਾਂਚ ਕਰਕੇ ਸਾਨੂੰ ਰਿਪੋਰਟ ਦੇਣ ਕਿ ਡਾਕਟਰ ਦੀ ਕੋਈ ਅੰਗਲੀ ਹੈ ਜene ਸੋ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਪੁਲਿਸ ਫੋਲੋ ਕਰ ਲੇਗੀ